ਤਾਂ ਅੰਮ੍ਰਿਤਸਰ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਅੰਦਰ ਯੋਗਾ ਕਰਨ ਦਾ ਮਾਮਲਾ ਸਾਹਮਣੇ ਹੈ। ਹਾਲਾਂਕਿ ਇਸ ਮਾਮਲੇ ਤੋਂ ਬਾਅਦ ਇਸ ਦੀ ਨਿਖੇਧੀ ਵੀ ਕੀਤੀ ਗਈ। ਪਰਿਕਰਮਾ ਦੇ ਵਿੱਚ ਯੋਗਾ ਕਰਨ ਵਾਲੀ ਕੁੜੀ ਖਿਲਾਫ 295 ਏ ਤਹਿਤ ਮਾਮਲਾ ਦਰਜ ਕੀਤਾ। ਤਾਂ ਐਸਜੀਪੀਸੀ ਨੇ ਕੁੜੀ ਖਿਲਾਫ ਪੁਲਿਸ ਨੂੰ ਸ਼ਿਕਾਇਤ ਜਿਹੜੀ ਦਿੱਤੀ ਸੀ। ਬੀਤੇ ਦਿਨ ਵੀ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਦੀ ਵੀ ਇੱਥੇ ਬਿਆਨ ਜਿਹੜਾ ਸਾਹਮਣੇ ਆਇਆ ਸੀ। ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਜਲਦ ਤੋਂ ਜਲਦ ਸ਼ਿਕਾਇਤ ਜਿਹੜੀ ਹੈ ਇੱਥੇ ਕੀਤੀ ਜਾਵੇ। ਹਾਲਾਂਕਿ ਇਸ ਇਨਫਲੂਐਂਸਰ ਦੇ ਵੱਲੋਂ ਮਾਫੀ ਵੀ ਜਿਹੜੀ ਹੈ ਇਸ ਬਾਬਤ ਮੰਗ ਲਈ ਗਈ ਹੈ, ਲੇਕਿਨ ਇੱਥੇ ਇਹ ਗਲਤੀ ਜਿਹੜੀ ਹੈ ਉਹ ਬਹੁਤ ਗੰਭੀਰ ਹੈ। ਇਸ ਨੂੰ ਲੈ ਕੇ ਐਸਜੀਪੀਸੀ ਇਤਰਾਜ਼ ਜ਼ਾਹਿਰ ਕਰਦਾ ਨਜ਼ਰ ਆਇਆ। ਤਾਂ ਐਸਜੀਪੀਸੀ ਦੇ ਵੱਲੋਂ ਕੁੜੀ ਖਿਲਾਫ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਸੀ, ਤਾਂ ਪੁਲਿਸ ਨੇ 295 ਏ ਤਹਿਤ ਮਾਮਲਾ ਜਿਹੜਾ ਉਹ ਦਰਜ ਕਰ ਲਿਆ। ਤਾਂ ਸ਼੍ਰੀ ਦਰਬਾਰ ਸਾਹਿਬ ਅੰਦਰ ਪਰਿਕਰਮਾ ਦੇ ਅੰਦਰ ਇਸ ਲੜਕੀ ਦੇ ਵੱਲੋਂ, ਇਸ ਇਨਫਲੂਐਂਸਰ ਦੇ ਵੱਲੋਂ ਯੋਗ ਜਿਹੜਾ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਕੜੇ ਸ਼ਬਦਾਂ ਦੇ ਵਿੱਚ ਨਿਖੇਧੀ ਵੀ ਜਿਹੜੀ ਹੈ ਇਸ ਦੀ ਕੀਤੀ ਗਈ। ਹਾਲਾਂਕਿ ਇਸ ਪੂਰੇ ਮਾਮਲੇ ਤੋਂ ਬਾਅਦ ਜਦੋਂ ਹੀ ਵਿਵਾਦ ਛਿੜਨ ਲੱਗਿਆ, ਇਸ ਇਨਫਲੂਐਂਸਰ ਦੇ ਵੱਲੋਂ ਮਾਫੀ ਵੀ ਜਿਹੜੀ ਉਹ ਮੰਗ ਲਈ ਗਈ, ਇਸ ਨੇ ਮਾਜ਼ਰਤ ਵੀ ਜਿਹੜੀ ਉਹ ਕੀਤੀ, ਲੇਕਿਨ ਪਰਿਕਰਮਾ ਦੇ ਵਿੱਚ ਯੋਗਾ ਕਰਨ ਵਾਲੀ ਕੁੜੀ ਖਿਲਾਫ ਜਦੋਂ ਸ਼ਿਕਾਇਤ ਦੀ ਲਗਾਤਾਰ ਮੰਗ ਕੀਤੀ ਗਈ ਤਾਂ ਪੁਲਿਸ ਨੇ ਧਾਰਾ 295 ਏ ਦੇ ਤਹਿਤ ਜਿਹੜਾ ਉਹ ਮਾਮਲਾ ਦਰਜ ਕਰ ਲਿਆ। ਤਾਂ ਪਰਿਕਰਮਾ ਦੇ ਵਿੱਚ ਯੋਗਾ ਕਰਨ ਵਾਲੀ ਇਸ ਕੁੜੀ ਦੇ ਖਿਲਾਫ, ਇਸ ਇਨਫਲੂਐਂਸਰ ਦੇ ਖਿਲਾਫ ਮਾਮਲਾ ਜਿਹੜਾ ਉਹ ਦਰਜ ਕਰ ਲਿਆ ਗਿਆ। ਅਰਚਨਾ ਨਾਮ ਤੋਂ ਇਸ ਇਨਫਲੂਐਂਸਰ ਦੀ ਜਿਹੜੀ ਹੈ ਪਹਿਚਾਣ ਹੋ ਰਹੀ ਹੈ। ਤਾਂ ਇਸ ਦੇ ਵੱਲੋਂ ਪਰਿਕਰਮਾ ਦੇ ਦਰਮਿਆਨ ਇੱਥੇ ਜਿਹੜਾ ਪਰਿਕਰਮਾ ਦੇ ਵਿੱਚ ਯੋਗਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਲਗਾਤਾਰ ਸ਼ਿਕਾਇਤ ਕੀਤੀ ਗਈ ਸੀ ਤੇ ਮੰਗ ਕੀਤੀ ਗਈ ਸੀ ਇਸ ਇਨਫਲੂਐਂਸਰ ਦੇ ਖਿਲਾਫ ਜਿਹੜੀ ਹੈ ਸਜ਼ਾ ਦੀ। ਤਾਂ ਇੱਥੇ ਪਰਿਕਰਮਾ 'ਚ ਯੋਗਾ ਕਰਨ ਵਾਲੀ ਕੁੜੀ ਖਿਲਾਫ ਹੁਣ ਮਾਮਲਾ ਜਿਹੜਾ ਦਰਜ ਕਰ ਲਿਆ ਗਿਆ। 295 ਦੇ ਤਹਿਤ ਇਸ ਇਨਫਲੂਐਂਸਰ ਅਰਚਨਾ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਤੇ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਯੋਗ ਕਰਨ ਦੇ ਇਸ ਮਾਮਲੇ ਦੇ ਵਿੱਚ ਇਸ ਇਨਫਲੂਐਂਸਰ ਦੇ ਵੱਲੋਂ ਯੋਗਾ ਜਿਹੜਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਵਿਵਾਦ ਵੀ ਜਿਹੜਾ ਛਿੜਦਾ ਜਾ ਰਿਹਾ ਸੀ, ਚਰਚਾ ਛਿੜ ਗਈ। ਤਾਂ ਅੰਮ੍ਰਿਤਸਰ ਤੋਂ ਸਾਡੇ ਸਹਿਯੋਗੀ ਮਨਜਿੰਦਰ ਸਾਡੇ ਨਾਲ ਲਗਾਤਾਰ ਬਣੇ ਹੋਏ ਨੇ। ਮਨਜਿੰਦਰ, ਜਿਸ ਤਰ੍ਹਾਂ ਲਗਾਤਾਰ ਇਸ ਇਨਫਲੂਐਂਸਰ ਦੇ ਖਿਲਾਫ ਜਿਹੜੀ ਹੈ ਮਾਮਲੇ ਦੀ ਮੰਗ ਕੀਤੀ ਜਾ ਰਹੀ ਸੀ, ਤਾਂ ਹੁਣ ਧਾਰਾ 295 ਦੇ ਤਹਿਤ ਮਾਮਲਾ ਵੀ ਦਰਜ ਕਰ ਲਿਆ ਗਿਆ। ਹਾਲਾਂਕਿ ਬੀਤੇ ਦਿਨ ਇਸ ਦੇ ਵੱਲੋਂ ਮਾਫੀ ਵੀ ਮੰਗੀ ਗਈ ਸੀ, ਤਾਂ ਹੁਣ ਕੀ ਕੁਝ ਜਾਣਕਾਰੀ ਹੈ?
ਇਹ ਬਿਲਕੁਲ ਸ਼ਰਮੀਲਾ, ਦੱਸਣਾ ਚਾਹੂੰਗਾ ਕਿ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚਦੇ ਨੇ, ਪਰ ਇਸ ਦਾ ਸ਼ਰਧਾਲੂ ਪਹੁੰਚਦਾ ਕਿਉਂਕਿ ਆਸਥਾ ਕਾਫੀ ਹੈਗੀ ਆ, ਪਰ ਕਈ ਜਿਹੜੇ ਲੋਕ ਹੈਗੇ ਨੇ ਆਪਣੀ ਇੰਸਟਾਗ੍ਰਾਮ ਦੀ ਫੇਮਸ ਕਰਨ ਵਾਸਤੇ ਜਾਂ ਫੇਸਬੁੱਕ ਦੀ ਫੇਮਸ ਕਰਨ ਵਾਸਤੇ ਉਹਨਾਂ ਦੇ ਵੱਲੋਂ ਇਦਾਂ ਦੇ ਕਰਤੱਵ ਦਿਖਾਏ ਜਾਂਦੇ ਨੇ। ਕਹਿ ਸਕਦੇ ਆ ਕਿ ਬੀਤੇ ਦਿਨਾਂ ਦੇ ਵਿੱਚ ਇੱਕ ਲੜਕੀ ਦੇ ਵੱਲੋਂ ਯੋਗਾ ਕੀਤਾ ਗਿਆ ਸੀ, ਜਿਸ ਦੀ ਫੋਟੋ ਕਾਫੀ ਵਾਇਰਲ ਹੋਈ ਆ। ਹਰਿਮੰਦਰ ਸਾਹਿਬ ਦੇ ਸਕਦੇ ਤਸਵੀਰਾਂ ਹਰਮੰਦਰ ਸਾਹਿਬ ਇਸ ਟਾਈਮ ਅਸੀਂ ਮੌਜੂਦ ਆ ਕਿ ਜਿੱਥੇ ਲੱਖਾਂ ਦੀ ਕਤਾਰ ਦੇ ਵਿੱਚ ਦੇਸ਼ ਵਿਦੇਸ਼ ਤੋਂ ਸੰਗਤਾਂ ਆਪਣੇ ਪਰਿਵਾਰਾਂ ਦੇ ਨਾਲ ਪਹੁੰਚਦੀਆਂ ਨੇ, ਤੇ ਉਸ ਲੜਕੀ ਦੇ ਵੱਲੋਂ ਅੰਦਰ ਇੱਕ ਯੋਗਾ ਜਿਹੜਾ ਯੋਗਾ ਕਰਦੇ ਹੋਏ ਆਪਣੀ ਜਿਹੜੀ ਤਸਵੀਰ ਆਪਣੀ ਫੇਸਬੁੱਕ ਅਤੇ ਇੰਸਟਾਗ੍ਰਾਮ ਦੇ ਉੱਪਰ ਪਾਈ ਗਈ ਆ। ਪਰ ਉਸ ਤੋਂ ਬਾਅਦ ਜਿਹੜੀ ਕਿ ਸਿਆਸਤ ਅਤੇ ਐਸਜੀਪੀਸੀ ਦੇ ਵੱਲੋਂ ਇਤਰਾਜ਼ ਦਵਾਇਆ ਗਿਆ ਸੀ। ਐਸਜੀਪੀਸੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਦੇ ਵੱਲੋਂ ਕਿਹਾ ਗਿਆ ਕਿ ਇਸ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਵੇ ਅਤੇ ਇਸ ਦੇ ਉੱਪਰ ਮਾਮਲਾ ਦਰਜ ਹੋਵੇ। ਹੁਣ ਕਹਿ ਸਕਦਾ ਕਿ ਪੁਲਿਸ ਦੇ ਵੱਲੋਂ 295 ਦਾ ਮਾਮਲਾ ਜਿਹੜਾ ਦਰਜ ਕਰ ਦਿੱਤਾ ਗਿਆ, ਕਿਉਂਕਿ ਸਿੱਖਾਂ ਦੀਆਂ ਭਾਵਨਾ ਨੂੰ ਜਿਹੜੀ ਠੇਸ ਪਹੁੰਚੀ ਹੈ, ਜਿਹੜੇ ਆਉਣ ਵਾਲੇ ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂ ਨੇ, ਉਹਨਾਂ ਦੇ ਵਿੱਚ ਇੱਕ ਮਨ ਦੇ ਵਿੱਚ ਕਾਫੀ ਰੋਸ ਦਿਖ ਰਿਹਾ ਸੀ ਕਿ ਇਸ ਦੇ ਲੜਕੀ ਦੇ, ਕਿਉਂਕਿ ਇੱਕ ਵੀਡੀਓ ਨਹੀਂ, ਕਈ ਇਦਾਂ ਦੀਆਂ ਫੋਟੋਆਂ, ਕਈ ਵੀਡੀਓ ਇਹ ਕਾਫੀ ਗੁਰਦੁਆਰਿਆਂ ਦੇ ਵਿੱਚੋਂ ਵਾਇਰਲ ਹੁੰਦੀਆਂ ਨਜ਼ਰ ਆ ਰਹੀਆਂ ਨੇ। ਪਰ ਹੁਣ ਕਹਿ ਸਕਦੇ ਆ ਕਿ ਇਸ ਵੀਡੀਓ ਨੇ ਪੂਰੇ Punjab ਨੂੰ ਹਿਲਾ ਕੇ ਰੱਖ ਦਿੱਤਾ ਗਿਆ ਤੇ ਅੱਜ 295 ਦਾ ਜਿਹੜਾ ਪਰਚਾ ਜਿਹੜਾ ਦਰਜ ਲੜਕੀ ਦੇ ਉੱਪਰ ਕਰ ਦਿੱਤਾ ਗਿਆ। ਇਸੇ ਤਸਵੀਰ ਜਿਸ ਜਗ੍ਹਾ ਤੇ ਅਸੀਂ ਮੌਜੂਦ ਹੈਗੇ ਆ, ਇਸ ਤੋਂ ਸਾਹਮਣੇ ਹੀ ਜਿਹੜਾ ਲੜਕੀ ਦੇ ਵੱਲੋਂ ਯੋਗਾ ਕੀਤਾ ਗਿਆ ਸੀ। ਯੋਗਾ ਕਰਨ ਤੋਂ ਬਾਅਦ ਫੋਟੋ ਜਿਹੜੀ ਪਾ ਕੇ ਉਸ ਨੂੰ ਆਪਣੀ ਇੰਸਟਾਗ੍ਰਾਮ ਤੇ ਪਾ ਦਿੱਤੀ ਗਈ, ਫੇਸਬੁੱਕ ਤੇ ਪਾ ਦਿੱਤੀ ਗਈ ਹੈ, ਤੇ ਉਸ ਤੋਂ ਬਾਅਦ ਐਸਜੀਪੀਸੀ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ ਸੀ। ਭਾਵੇਂ ਲੜਕੀ ਦੇ ਵੱਲੋਂ ਮਾਫੀ ਜ਼ਰੂਰ ਮੰਗੀ ਗਈ ਸੀ ਕਿ ਇਹ ਮੇਰੇ ਕੋਲ ਭੁੱਲ ਹੋਈ ਆ ਤੇ ਮੈਂ ਕਿਸੇ ਦੀਆਂ ਭਾਵਨਾ ਨੂੰ ਠੇਸ ਨਹੀਂ ਪਹੁੰਚਾ ਸਕਦੀ ਸੀ, ਪਰ ਇਹ ਜਿਹੜੀ ਠੇਸ ਆ ਇੱਕ ਧਾਰਮਿਕ ਸਥਾਨਾਂ ਦੇ ਵਿੱਚ ਕਈ ਵਾਰ ਇਦਾਂ ਦੀ ਪਹੁੰਚਦੇ ਨੇ। ਪਹਿਲਾਂ ਵੀਡੀਓ ਪਾਈ ਜਾਂਦੀ ਆ, ਫੋਟੋ ਪਾਈ ਜਾਂਦੀ ਆ, ਫਿਰ ਉਸ ਤੋਂ ਬਾਅਦ ਮਾਫੀ ਮੰਗੀ ਜਾਂਦੀ ਆ। ਪਰ ਹੁਣ ਕਹਿ ਸਕਦੇ ਆ Punjab ਪੁਲਿਸ ਅੰਮ੍ਰਿਤਸਰ ਦੇ ਵੱਲੋਂ 295 ਏ ਦਾ ਜਿਹੜਾ ਪਰਚਾ ਦਰਜ ਕਰ ਦਿੱਤਾ ਗਿਆ ਉਸ ਲੜਕੀ ਦੇ ਉੱਪਰ, ਤੇ ਹੁਣ ਉਸ ਨੂੰ ਅਰੈਸਟ ਵੀ ਕੀਤਾ ਜਾਵੇਗਾ। ਪਰ ਕਹਿ ਸਕਦਾ ਐਸਜੀਪੀਸੀ ਪਹਿਲਾਂ ਹੀ ਲੋਕਾਂ ਨੂੰ ਸੇਵ ਕਰਦੀ ਆ, ਕਿਉਂਕਿ ਐਸਜੀਪੀਸੀ ਵੱਲੋਂ ਦਰਬਾਰ ਸਾਹਿਬ ਆਉਣ ਵਾਲੀਆਂ ਸੰਗਤਾਂ ਨੂੰ ਇਹੀ ਅਪੀਲ ਕੀਤੀ ਜਾਂਦੀ ਆ, ਅੰਦਰ ਵੀਡੀਓ, ਤਮਾਕੂ ਜਾਂ ਹੋਰ ਪਦਾਰਥ ਲੈ ਕੇ ਨਾ ਜਾਇਆ ਜਾਵੇ, ਨਹੀਂ ਤਾਂ ਉੱਤੇ ਐਕਸ਼ਨ ਹੋਵੇਗਾ। ਐਸਜੀਪੀਸੀ ਦੇ ਵੱਲੋਂ ਇੱਕ ਨੋਟ ਵੀ ਜਾਰੀ ਕੀਤਾ ਗਿਆ, ਉਹ ਦੱਸਦੇ ਕਿ ਜੋੜਾ ਘਰ ਦੇ ਵਿੱਚ ਜੋੜੇ ਨਹੀਂ ਅੰਦਰ ਲੈ ਕੇ ਜਾਣੇ, ਤਮਾਕੂ, ਕੋਈ ਵੀਡੀਓ ਨਹੀਂ ਗਲਤ ਬਣਾਉਣੀ। ਪਰ ਇਸ ਦੇ ਬਾਵਜੂਦ ਵੀ ਲੱਖਾਂ ਦੀ ਕਤਾਰ ਦੇ ਵਿੱਚ ਜਿਹੜੇ ਸ਼ਰਧਾਲੂ ਆਉਂਦੇ ਨੇ ਜਾਂ ਲੜਕੀਆਂ ਲੜਕੇ ਆਉਂਦੇ ਨੇ, ਉਹਨਾਂ ਦੇ ਵੱਲੋਂ ਵੀਡੀਓ ਦੇ ਉੱਪਰ ਫੇਮਸ ਹੋਣ ਵਾਸਤੇ, ਫੇਸਬੁੱਕ ਤੇ ਫੇਮਸ ਹੋਣ ਵਾਸਤੇ ਇਹ ਜਿਹੜੀਆਂ ਤਸਵੀਰਾਂ ਪਾਈਆਂ ਜਾਂਦੀਆਂ। ਹੁਣ ਕੁੜੀ ਦੇ ਉੱਪਰ 295 ਏ ਦਾ ਪਰਚਾ ਦਰਜ ਕਰ ਦਿੱਤਾ ਗਿਆ। ਆ ਦੇਖ ਸਕਦੇ ਹੋ ਸ਼ਰਮੀਲਾ ਕਿ ਇੱਕ ਨੋਟ ਜਾਰੀ ਕੀਤਾ ਗਿਆ ਵਾ ਕਿ ਤਮਾਕੂ ਅੰਦਰ ਖੜਨਾ ਮਨਾ ਵਾ, ਸਿਗਰਟ ਬੀੜੀ ਅੰਦਰ ਖੜਨਾ ਮਨਾ ਵਾ, ਪਰ ਤਾਂ ਵੀ ਲੋਕ ਜਾਣਬੁੱਝ ਕੇ ਜਿਹੜਾ ਅੰਦਰ ਖੜਦੇ ਨੇ। ਪਰ ਜਦੋਂ ਜੋ ਉੱਪਰ ਐਸਜੀਪੀਸੀ ਵੱਲੋਂ ਪੁੱਛਗਿੱਛ ਕੀਤੀ ਜਾਂਦੀ ਆ, ਫਿਰ ਉਹਨਾਂ ਵੱਲੋਂ ਮਾਫੀ ਮੰਗੀ ਜਾਂਦੀ ਆ। ਪਰ ਹੁਣ ਕਹਿ ਸਕਦੇ ਕਿ ਇਸ ਲੜਕੀ ਦੇ ਉੱਪਰ ਵੀ ਜਿਹੜਾ 295 ਏ ਦਾ ਪਰਚਾ ਦਰਜ ਕਰ ਦਿੱਤਾ ਗਿਆ ਵਾ, ਕਿਉਂਕਿ ਇਹ ਪਰਚਾ ਹੋਣਾ ਬਹੁਤ ਜ਼ਰੂਰੀ ਸੀ, ਕਿਉਂਕਿ ਇੱਦਾਂ ਟੀਆਰਪੀ ਲੈਣ ਵਾਸਤੇ ਕਈ ਲੋਕ ਆਪਣੀਆਂ ਫੇਸਬੁੱਕਾਂ, ਇੰਸਟਾਗ੍ਰਾਮਾਂ ਦੇ ਉੱਪਰ ਵੀਡੀਓ ਪਾਉਂਦੇ ਨੇ ਤੇ ਜਿਹੜੀਆਂ ਫੋਟੋਆਂ ਪਾਉਂਦੇ ਨੇ। ਹੁਣ ਕਹਿ ਸਕਦੇ ਆ ਕਿ ਯੋਗਾ ਡੇ ਵਾਲੇ ਦਿਨ ਹੀ ਲੜਕੀ ਦੇ ਵੱਲੋਂ ਹਰਮੰਦਰ ਸਾਹਿਬ ਦੇ ਅੰਦਰ ਯੋਗਾ ਕੀਤਾ ਗਿਆ, ਜਿਹਦੇ ਨਾਲ ਸਿੱਖ ਭਾਵਨਾ ਨੂੰ ਕਾਫੀ ਠੇਸ ਪਹੁੰਚੀ ਆ। ਭਾਵੇਂ ਲੜਕੀ ਦੇ ਵੱਲੋਂ ਮਾਫੀ ਜ਼ਰੂਰ ਮੰਗੀ ਗਈ ਆ, ਪਰ ਉੱਥੇ ਹੀ ਐਸਜੀਪੀਸੀ ਦੇ ਜਿਹੜੇ ਮੈਂਬਰ ਨੇ ਗੁਰਚਰਨ ਸਿੰਘ ਗਰੇਵਾਲ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਲੜਕੀ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਵੇ, ਇਸ ਲੜਕੀ ਦੇ ਉੱਪਰ ਮਾਮਲਾ ਦਰਜ ਹੋਣਾ ਚਾਹੀਦਾ। ਹੁਣ 295 ਏ ਦਾ ਲੜਕੀ ਦੇ ਉੱਪਰ ਮਾਮਲਾ ਜਿਹੜਾ ਦਰਜ ਕਰ ਦਿੱਤਾ ਗਿਆ। ਹੁਣ ਪੁਲਿਸ ਦੇ ਵੱਲੋਂ ਜਿਹੜੀ ਛਾਪੇਮਾਰੀ ਜਿਹੜੀ ਕੀਤੀ ਜਾ ਰਹੀ ਆ, ਭਾਵੇਂ ਲੜਕੀ ਦੇ ਵੱਲੋਂ ਮਾਫੀ ਜ਼ਰੂਰ ਮੰਗੀ ਗਈ ਆ ਵੀਡੀਓ ਪਾ ਕੇ ਕਿ ਮੇਰੇ ਕੋਲ ਭੁੱਲ ਹੋਈ ਆ, ਮੈਂ ਕਿਸੇ ਦੀਆਂ ਭਾਵਨਾ ਨੂੰ ਠੇਸ
ਮਨਜਿੰਦਰ, ਹਾਲਾਂਕਿ ਜੇਕਰ ਗੱਲ ਕੀਤੀ ਜਾਵੇ, ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਮਾਮਲੇ ਜਿਹੜੇ ਨੇ ਸਾਹਮਣੇ ਆ ਚੁੱਕੇ ਨੇ, ਕਿਉਂਕਿ ਇਹਨਾਂ ਲੋਕਾਂ ਨੂੰ ਕਿਉਂ ਸਮਝ ਨਹੀਂ ਆਉਂਦੀ ਕਿ ਹਰ ਇੱਕ ਧਾਰਮਿਕ ਸਥਾਨ ਹੋਵੇ, ਚਾਹੇ ਹਰ ਇੱਕ ਜਗ੍ਹਾ ਦੀ ਇੱਕ ਮਰਿਆਦਾ ਹੁੰਦੀ ਹੈ। ਹੁਣ ਜੇਕਰ ਅਸੀਂ ਵਿਆਹ ਸਮਾਗਮ 'ਚ ਜਾਂਦੇ ਹਾਂ ਤਾਂ ਅਸੀਂ ਉੱਥੇ ਕੋਈ ਧਾਰਮਿਕ ਪਾਠ ਨਹੀਂ ਕਰਦੇ। ਉਸੇ ਤਰ੍ਹਾਂ ਧਾਰਮਿਕ ਸਥਾਨ ਤੇ ਇਸ ਤਰ੍ਹਾਂ ਜਦੋਂ ਵੀਡੀਓਜ਼ ਬਣਾਈਆਂ ਜਾਂਦੀਆਂ ਨੇ ਤਾਂ ਕਿਵੇਂ ਦੁਬਾਰਾ ਤੋਂ ਦੁਬਾਰਾ ਇਸ ਤਰ੍ਹਾਂ ਦੀਆਂ ਮਾਮਲੇ ਜਿਹੜੇ ਨੇ ਸਾਹਮਣੇ ਆਉਂਦੇ ਨੇ? ਕੀ ਪਹਿਲਾਂ ਵਾਲੇ ਮਾਮਲਿਆਂ ਤੇ ਕੋਈ ਚੰਗੀ ਕਾਰਵਾਈ ਨਹੀਂ ਕੀਤੀ ਜਾਂਦੀ? ਕੀ ਕੋਈ ਸਖਤ ਐਕਸ਼ਨ ਨਹੀਂ ਹੁੰਦਾ ਤਾਂ ਜੋ ਦੁਬਾਰਾ ਲੋਕਾਂ ਦਾ ਹੌਸਲਾ ਪੈ ਜਾਂਦਾ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਣ ਦਾ, ਫੋਟੋਜ਼ ਸ਼ੇਅਰ ਕਰਨ ਦਾ, ਉਹ ਵੀ ਸਭ ਤੋਂ ਪਵਿੱਤਰ ਸਥਾਨ ਦੇ ਉੱਪਰ?
ਇਹ ਬਿਲਕੁਲ ਸ਼ਰਮੀਲਾ ਕਿ ਕਈ ਲੋਕ ਜਾਣਬੁੱਝ ਕੇ ਕਰਦੇ ਨੇ। ਕਈ ਲੋਕ ਆਪਣੇ ਫੇਸਬੁੱਕ ਅਤੇ ਇੰਸਟਾਗ੍ਰਾਮ ਦੇ ਫੋਲੋਅਰ ਵਧਾਉਣ ਵਾਸਤੇ ਇੱਦਾਂ ਦੀ ਜਿਹੜੇ ਧਾਰਮਿਕ ਜਗ੍ਹਾ ਦੇ ਉੱਪਰ ਜਾ ਕੇ ਵੀਡੀਓ ਪਾਉਂਦੇ ਨੇ। ਪਹਿਲਾਂ ਵੀ ਇੱਕ ਲੜਕੀ ਦੇ ਵੱਲੋਂ ਇਹ ਵੀਡੀਓ ਪਾਈ ਗਈ ਸੀ, ਅੰਦਰ ਭੰਗੜਾ ਪਾਉਂਦੀ ਤੇ ਜਾ ਕੇ ਉਹਦੇ ਉੱਪਰ ਗਾਣਾ ਲਗਾ ਦਿੱਤਾ ਗਿਆ ਸੀ, ਪਰ ਐਸਜੀਪੀਸੀ ਦੇ ਵੱਲੋਂ ਉਦੋਂ ਵੀ ਜਿਹੜਾ ਕਿ ਉਸ ਦੇ ਉੱਪਰ ਪੁੱਛ ਜਦੋਂ ਕੀਤੀ ਗਈ ਤੇ ਉਸ ਦੇ ਵੱਲੋਂ ਮਾਫੀ ਮੰਗੀ ਗਈ ਸੀ, ਪਰ ਕਹਿ ਸਕਦੇ ਉਹ ਤੋਂ ਸਖਤ ਕਾਰਵਾਈ ਨਹੀਂ ਕੀਤੀ ਗਈ। ਇਸੇ ਕਰਕੇ ਲੋਕੀ ਜਾਣਬੁੱਝ ਕੇ ਹਰਮੰਦਰ ਸਾਹਿਬ ਦੇ ਅੰਦਰ ਜਾਂ ਗੁਰਦੁਆਰਾ ਦੇ ਅੰਦਰ ਆ ਕੇ ਵੀਡੀਓ ਬਣਾਉਂਦੇ ਨੇ ਇੰਸਟਾਗ੍ਰਾਮ ਫੇਸਬੁੱਕ ਦੇ ਉੱਪਰ, ਤੇ ਫਿਰ ਉਹ ਜਿਹੜੇ ਕਿ ਉਹਨਾਂ ਦੇ ਵੱਲੋਂ ਮਾਫੀ ਮੰਗੀ ਜਾਂਦੀ ਆ। ਪਰ ਹੁਣ ਕਹਿ ਸਕਦੇ ਆ ਕਿ ਐਸਜੀਪੀਸੀ ਦੇ ਵੱਲੋਂ ਜਿਹੜਾ ਐਕਸ਼ਨ ਕੀਤਾ ਗਿਆ, ਜਿਹੜਾ ਪਰਚਾ ਕਰਾਇਆ ਗਿਆ 295 ਏ ਦਾ, ਇਹ ਬਿਲਕੁਲ ਸਹੀ ਆ, ਕਿਉਂਕਿ ਜੇ ਇੱਕ ਪਰਚਾ ਹੋਵੇਗਾ ਤੇ ਕਈ ਲੋਕਾਂ ਨੂੰ ਹੁਣ ਜਾਗਰੂਕ ਹੋ ਜਾਣਗੇ ਇਸ ਪਰਚੇ ਤੋਂ, ਕਿਉਂਕਿ ਲੜਕੀ ਨੂੰ ਹੁਣ ਪੁੱਛਗਿੱਛ ਕੀਤੀ ਜਾਵੇਗੀ, ਉਸ ਦੀ ਕੀ ਮਨ ਦੀ ਸ਼ਿਕਵਾ ਕੀ ਹੈਗੀ ਕਿ ਜਦੋਂ ਯੋਗਾ ਅੰਦਰ ਕੀਤਾ ਗਿਆ ਸੀ ਹਰਮੰਦਰ ਸਾਹਿਬ ਦੇ ਅੰਦਰ ਕਿ ਉਹਦੇ ਮਨਸ਼ਾ ਕੀ ਚੱਲ ਰਹੀ ਸੀ। ਪਰ ਹੁਣ ਕਹਿ ਸਕਦੇ ਆ ਕਿ ਐਸਜੀਪੀਸੀ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ, Punjab ਪੁਲਿਸ ਦੇ ਵੱਲੋਂ 295 ਏ ਦਾ ਪਰਚਾ ਲੜਕੀ ਦੇ ਉੱਪਰ ਕੀਤਾ ਗਿਆ ਯੋਗਾ, ਕਿਉਂਕਿ ਯੋਗਾ ਕਰਦੀ ਹੋਈ। ਭਾਵੇਂ ਲੜਕੀ ਦੇ ਵੱਲੋਂ ਮਾਫੀ ਜ਼ਰੂਰ ਮੰਗੀ ਗਈ ਆ, ਪਰ ਪੁਲਿਸ ਦੇ ਵੱਲੋਂ ਅਤੇ ਐਸਜੀਪੀਸੀ ਦੇ ਵੱਲੋਂ ਕਿਹਾ ਗਿਆ ਕਿ ਉਹਦੇ ਉੱਪਰ ਐਕਸ਼ਨ ਹੋਵੇਗਾ, ਕਿਉਂਕਿ ਬਾਰ-ਬਾਰ ਰੋ ਰੋ ਕੇ ਉਹ ਗੱਲ ਕਹਿ ਰਹੀ ਆ ਕਿ ਮੇਰੇ ਵੱਲੋਂ ਕਿਸੇ ਦੀਆਂ ਭਾਵਨਾ ਨੂੰ ਠੇਸ ਨਹੀਂ ਪਹੁੰਚਾਉਣਾ ਸੀ, ਪਰ ਅੰਦਰ ਜਿਹੜਾ ਯੋਗਾ ਕੀਤਾ ਗਿਆ ਲੜਕੀ ਦੇ ਵੱਲੋਂ ਉਹਦੇ ਉੱਪਰ ਐਕਸ਼ਨ ਹੁੰਦਾ ਹੋਇਆ ਅੰਮ੍ਰਿਤਸਰ ਦੇ ਵਿੱਚ ਨਜ਼ਰ ਆ ਰਿਹਾ। ਹੁਣ Punjab ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਭਾਵੇਂ Punjab ਪੁਲਿਸ ਦਾ ਜਿਹੜਾ ਕਿ ਕੋਈ ਬਾਈਟ ਜਾਂ ਉਹਨਾਂ ਦੇ ਵੱਲੋਂ ਕੋਈ ਮੀਡੀਆ ਦੇ ਵਿੱਚ ਬਿਆਨ ਨਹੀਂ ਰੱਖਿਆ ਗਿਆ, ਪਰ ਉਹਨਾਂ ਦੇ ਵੱਲੋਂ FIR ਦਰਜ 295 ਇਹ ਕਰ ਦਿੱਤੀ ਗਈ ਆ, ਕਿਉਂਕਿ ਐਸਜੀਪੀਸੀ ਦੀ ਮੰਗ ਹੈਗੀ ਸੀ ਇਸ ਲੜਕੀ ਦੇ ਉੱਪਰ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ। ਲੋਕਾਂ ਨੂੰ ਲਿਵਿੰਗ ਇੰਡੀਆ ਇਹ ਟੀਮ ਜਿਹੜੀ ਹੈ ਕਿ ਅਪੀਲ ਕਰਦੀ ਹੈ ਕਿ ਜਦੋਂ ਤੁਸੀਂ ਕੋਈ ਗੁਰਦੁਆਰੇ ਦੇ ਵਿੱਚ ਜਾਂਦੇ ਹੋ, ਆਪਣੇ ਫੋਨ ਜਾਂ ਇੰਸਟਾਗ੍ਰਾਮ ਦੇ ਫੋਲੋਅਰ ਵਧਾਉਣ ਵਾਸਤੇ ਇਦਾਂ ਦੀ ਵੀਡੀਓ ਨਾ ਪਾਈ ਜਾਵੇ ਜਿਹਦੇ ਉੱਪਰ ਤੁਹਾਡੇ ਉੱਪਰ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਵੇਗੀ, ਕਿਉਂਕਿ ਐਸਜੀਪੀਸੀ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਤੰਬਾਕੂ, ਬੀੜੀ, ਫੋਨ, ਇੰਸਟਾਗ੍ਰਾਮ, ਫੇਸਬੁੱਕ ਦੇ ਅੰਦਰ ਜਾ ਕੇ ਕੋਈ ਗਲਤ ਕੰਮ ਨਾ ਕੀਤਾ ਜਾਵੇ ਗੁਰਦੁਆਰਿਆਂ ਦੇ ਵਿੱਚ। ਹੁਣ ਦੇਖ ਸਕਦੇ ਹੋ ਕਿ ਇਸ ਲੜਕੀ ਦੇ ਉੱਪਰ 295 ਏ ਦਾ ਪਰਚਾ ਦਰਜ ਕਰ ਦਿੱਤਾ ਗਿਆ ਯੋਗਾ ਕਰਨ ਦੇ ਵਿੱਚ। ਜੀ ਸ਼ਰਮੀਲਾ।
ਮਨਜਿੰਦਰ, ਜਿਹੜੇ ਇੱਥੇ ਸ਼ਰਧਾਲੂ ਮੌਜੂਦ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ, ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰੋ ਕਿ ਉਹ ਇਸ ਚੀਜ਼ ਨੂੰ ਕਿਵੇਂ ਦੇਖਦੇ ਨੇ, ਕਿਉਂਕਿ ਬਹੁਤ ਲੋਕਾਂ ਦੇ ਵੱਲੋਂ ਤਰਕ ਦਿੱਤਾ ਜਾਂਦਾ ਹੈ ਜਦੋਂ ਕਾਰਵਾਈ ਕੀਤੀ ਜਾਂਦੀ ਹੈ ਕਿ ਮਾਫੀ ਮੰਗ ਲਈ ਗਈ ਹੈ ਲੇਕਿਨ ਮਾਫੀ ਕਬੂਲੀ ਨਹੀਂ ਗਈ ਹੈ। ਉਧਰ ਦੂਜੇ ਪਾਸੇ ਜਿਸ ਤਰ੍ਹਾਂ ਆਪਾਂ ਵੀ ਜ਼ਿਕਰ ਕੀਤਾ ਕਿਉਂਕਿ ਇਹ ਇੱਕ ਵਾਰੀ ਪਹਿਲਾ ਮਾਮਲਾ ਤਾਂ ਨਹੀਂ ਹੈ, ਇਸ ਤੋਂ ਪਹਿਲਾਂ ਵੀ ਮਾਮਲੇ ਆਏ ਨੇ, ਤਾਂ ਸ਼ਰਧਾਲੂਆਂ ਦੇ ਨਾਲ ਵੀ ਗੱਲਬਾਤ ਕਰਕੇ ਉਹਨਾਂ ਦੀ ਵੀ ਰਾਏ ਜਾਣਨ ਦੀ ਕੋਸ਼ਿਸ਼ ਕਰੋ, ਉਹ ਕਿਸ ਤਰ੍ਹਾਂ ਵੇਖਦੇ ਨੇ।
ਇਹ ਬਿਲਕੁਲ ਜੀ, ਲੱਖਾਂ ਦੀ ਗਿਣਤੀ ਦੇ ਵਿੱਚ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਆਪਣੀ ਆਸਥਾ ਲੈ ਕੇ ਗੁਰੂ ਘਰਾਂ ਦੇ ਵਿੱਚ ਪਹੁੰਚਦੇ ਨੇ, ਪਰ ਜਦੋਂ ਇਦਾਂ ਦੀਆਂ ਵੀਡੀਓ ਜਾਂ ਇਦਾਂ ਦੀਆਂ ਫੋਟੋਆਂ ਫੇਸਬੁੱਕਾਂ ਦੇ ਉੱਪਰ ਪਾਈਆਂ ਜਾਂਦੀਆਂ ਨੇ ਤੇ ਕੀ ਗੁਰਦੁਆਰਿਆਂ ਦੇ ਵਿੱਚ ਕੀ ਮੈਸੇਜ ਆਵੇਗਾ? ਇਸੇ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਕਿਉਂਕਿ ਜਿਹੜੇ ਲੋਕ ਪਹੁੰਚ ਰਹੇ ਨੇ ਦੇਸ਼ ਵਿਦੇਸ਼ ਤੋਂ, ਉਹ ਕੀ ਸੋਚਦੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਵੇਖ ਸਕਦੇ ਹੋ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ, ਗੱਲਬਾਤ ਵੀ ਇਹ ਸ਼ਰਧਾਲੂ ਨਾਲ ਕਰਾਂਗੇ। ਬਾਬਾ, ਕੀ ਨਾਮ ਹੈ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਇਹ ਕਿੱਥੋਂ ਆਏ ਜੀ?
ਮੈਂ ਲੁਧਿਆਣੇ ਤੋਂ।
ਕਿੱਦਾਂ ਦੇਖ ਰਹੇ ਹੋ ਕਿ ਇੱਕ ਲੜਕੀ ਦੇ ਵੱਲੋਂ ਯੋਗਾ ਕੀਤਾ ਗਿਆ, ਫਿਰ ਫੋਟੋ ਫੇਸਬੁੱਕ ਦੇ ਉੱਪਰ ਪਾਈ ਗਈ ਆ, ਮਾਮਲੇ ਹੁਣ 295 ਦੇ ਏ ਦਾ ਮਾਮਲਾ ਦਰਜ ਕਰ ਦਿੱਤਾ, ਬਿਲਕੁਲ ਸਹੀ ਕੀਤਾ ਜੀ?
ਬਿਲਕੁਲ ਸਹੀ ਕੀਤਾ ਜੀ, ਔਰ ਇਹ ਮੈਸੇਜ ਹੈ ਬਹੁਤ ਵੱਡਾ ਆਉਣ ਵਾਲੇ ਲੋਕਾਂ ਲਈ ਵੀ, ਜਿਨ੍ਹਾਂ ਦੇ ਮਨ ਦੇ ਵਿੱਚ ਇਸ ਤਰ੍ਹਾਂ ਚੱਲ ਰਿਹਾ ਹੋਊਗਾ ਨਾ ਵੀ ਅਸੀਂ ਇਦਾਂ ਗੁਰਦੁਆਰਾ ਸਾਹਿਬ ਜਾ ਕੇ ਅਸੀਂ ਇਹ ਕੁਝ ਕਰ ਸਕਦੇ ਹਾਂ ਜਾਂ ਵੀਡੀਓ ਬਣਾ ਸਕਦੇ ਹਾਂ ਜਿੱਦਾਂ ਕਰਕੇ, ਉਹਨਾਂ ਨੂੰ ਇੱਕ ਬਹੁਤ ਬੜਾ ਮੈਸੇਜ ਆ। ਔਰ ਇਹ ਬਿਲਕੁਲ ਬਹੁਤ ਵਧੀਆ ਕਾਰਵਾਈ ਕੀਤੀ ਆ ਔਰ ਹੋਣੀ ਚਾਹੀਦੀ ਸੀ, ਕਿਉਂਕਿ ਜਿਹੜੀ ਵੀ ਲੜਕੀ ਨੇ ਕਾਰਵਾਈ ਕੀਤੀ ਹੈ, ਇੱਕ ਵਜ਼ਰ ਗੁਨਾਹ ਕੀਤਾ ਉਹਨੇ। ਬਿਲਕੁਲ ਇਹ ਗੁਨਾਹ ਅਗਾਂਹ ਤੋਂ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ।
ਪਹਿਲਾਂ ਗਲਤੀ ਕਰ ਲੈਂਦੇ, ਹੁਣ ਮਾਫੀ ਮੰਗੀ ਜਾਂਦੇ ਵੀਡੀਓ ਪਾ ਕੇ ਕਿ ਮੇਰੇ ਕੋਲ ਗਲਤੀ ਹੋ ਗਈ, ਮੈਂ ਕਿਸੇ ਦੀ ਭਾਵਨਾ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦਾ। ਲੱਗਦਾ ਜਾਣਬੁੱਝ ਕੇ ਕੀਤਾ ਜਾਂਦਾ।
ਇਹ ਜਾਣਬੁੱਝ ਕੇ ਕੀਤਾ ਜੀ। ਇਹ ਜਿਹੜੀ ਮਾਫੀ ਮੰਗਣ ਵਾਲਾ ਚੱਕਰ ਹੈ ਨਾ, ਬਿਲਕੁਲ ਉਹਨੂੰ ਪਤਾ ਵੀ ਬਾਅਦ ਚ ਅਸੀਂ ਮਾਫੀ ਮੰਗ ਲਾਂਗੇ, ਸਾਡਾ ਗੁਨਾਹ ਮਾਫ ਹੋ ਗਿਆ। ਇਹ ਮਾਫ ਨਹੀਂ ਹੋਣਾ ਚਾਹੀਦਾ। ਜੋ ਕਾਨੂੰਨੀ ਪ੍ਰਕਿਰਿਆ, ਜੋ ਕਾਨੂੰਨੀ ਕਾਰਵਾਈ ਹੈ, ਉਹ ਬਿਲਕੁਲ ਸਖਤ ਹੋਣੀ ਚਾਹੀਦੀ ਆ। ਔਰ ਅਸੀਂ ਮਤਲਬ ਪੁਰਜ਼ੋਰ ਮੰਗ ਕਰਦੇ ਹਾਂ ਸਾਰੀ ਮਤਲਬ ਮੀਡੀਆ ਦੇ ਥਰੂ, ਤੁਹਾਡੇ ਥਰੂ ਵੀ ਇਹ ਜਿਹੜੀ 295 ਦਾ ਪਰਚਾ ਹੋਇਆ ਬਹੁਤ ਠੀਕ ਹੋਇਆ, ਔਰ ਅਗਾਂਹ ਨੂੰ ਵੀ ਇਸੇ ਤਰ੍ਹਾਂ ਹੀ ਹੋਣਾ ਚਾਹੀਦਾ ਜੇ ਕੋਈ ਇੱਦਾਂ ਦੇ ਗੁਨਾਹ ਕਰੂਗਾ ਨਾ।
ਇਹ ਲੱਗਦਾ ਕਿ ਪਹਿਲਾਂ ਕਈ ਐਸਜੀਪੀਸੀ ਨੂੰ ਢਿੱਲ ਰਹੀ ਹੈ, ਪਹਿਲਾਂ ਮਾਫੀ ਦਿੱਤੀਆਂ ਗਈਆਂ ਉਹ ਲੋਕਾਂ ਨੂੰ, ਤਾਂ ਉਹ ਤਾਂ ਹੀ ਉਹਨਾਂ ਲੋਕਾਂ ਦਾ ਹੱਲਾਸ਼ੇਰੀ ਵੱਧ ਗਈ, ਬੇਅਦਬੀਆਂ ਦੇ ਕੇਸ ਜ਼ਿਆਦਾ ਵੱਧਦੇ ਗੁਰਦੁਆਰੇ 'ਚ।
ਦੇਖੋ, ਜਿਹੜੀ ਇਹ ਐਸਜੀਪੀਸੀ ਮਤਲਬ ਮਾਫੀ ਦੇ ਰਹੀ ਆ, ਅਸੀਂ ਇਹ ਵੀ ਗੱਲ ਕਹਾਂਗੇ ਵੀ ਐਸਜੀਪੀਸੀ ਨੂੰ ਵੀ ਕੋਈ ਸੋਚਣਾ ਚਾਹੀਦਾ ਵੀ ਇਸ ਤਰ੍ਹਾਂ ਦੇ ਗੁਨਾਹ ਕਰਨ ਤੋਂ ਬਾਅਦ ਮਾਫੀ ਦਿੰਦੇ ਆ ਤਾਂ ਇਹ ਕਿਹੜਾ ਮਾਫੀ ਲਾਇਕ ਗੁਨਾਹ ਇਹ? ਕਿੱਦਾਂ ਇਹ ਮਾਫੀ ਦੇ ਲਾਇਕ ਆ? ਇਹ ਮਾਫੀ ਦੇ ਲਾਇਕ ਗੁਨਾਹ ਹੈ? ਇਹ ਤਾਂ ਜਾਣਬੁੱਝ ਕੇ ਕਰ ਰਹੇ ਆ, ਮਤਲਬ ਆਪਦੇ ਆਪ ਨੂੰ ਹਾਈਲਾਈਟ ਕਰਨ ਦੇ ਲਈ ਜਾਂ ਸਭ ਦੇਖੋ ਸਾਡਾ ਕੀ ਕਰ ਲੈਣਗੇ ਸਰਕਾਰ। ਇਹ ਨਹੀਂ ਹੋਣਾ ਚਾਹੀਦਾ, ਬਿਲਕੁਲ ਮਾਫੀ ਨਹੀਂ ਦੇਣੀ ਚਾਹੀਦੀ ਇਸ ਗੱਲ ਦੇ ਵਿੱਚ।
ਕਾਰਵਾਈ ਦੇ ਵਿੱਚ ਸਹਿਮਤ ਹੋ ਤੁਸੀਂ?
ਬਿਲਕੁਲ ਸਹਿਮਤ ਔਰ ਮਤਲਬ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਜਿਹੜੇ ਸ਼ਰਧਾਲੂ ਪਹੁੰਚ ਰਹੇ ਨੇ ਉਹ ਕਹਿ ਰਹੇ ਕਿ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। 295 ਇਹ ਦਾ ਜਿਹੜਾ ਪਰਚਾ ਹੋਇਆ ਬਿਲਕੁਲ ਸਹੀ ਹੋਇਆ, ਕਿਉਂਕਿ ਇਹ ਇਦਾਂ ਜਿਹੜਾ ਪਰਚੇ ਪਹਿਲਾਂ ਵੀ ਹੋਣੇ ਚਾਹੀਦੇ ਸੀ, ਕਿਉਂਕਿ ਲੋਕ ਸੁਧਰ ਜਾਣ, ਪਰ ਲੋਕ ਆਪਣੀ ਫੇਸਬੁੱਕ ਦੀ ਟੀਆਰਪੀ ਲੈਣ ਵਾਸਤੇ ਇਦਾਂ ਦੇ ਜਿਹੜੀਆਂ ਚੀਜ਼ਾਂ ਕਰਦੇ ਨੇ, ਇੰਸਟਾਗ੍ਰਾਮ ਫੇਸਬੁੱਕ ਦੇ ਉੱਪਰ ਵੀਡੀਓ ਪਾਉਂਦੇ ਨੇ। ਵੇਖ ਸਕਦੇ ਹੋ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਜਿੱਥੇ ਸ਼ਰਧਾਲੂ ਪਹੁੰਚਦੇ ਨੇ, ਤੇ ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਥੇ ਅੰਦਰ ਜਾਣ ਤੋਂ ਪਹਿਲਾਂ ਚੈਕਿੰਗ ਕੀਤੀ ਜਾਂਦੀ ਹੈ ਕਿ ਕਿਸੇ ਦੀ ਜੇਬ 'ਚ ਤਮਾਕੂ ਜਾਂ ਬੀੜੀ ਨਹੀਂ ਹੈਗੀ, ਇਹ ਸਭ ਕੁਝ ਚੈੱਕ ਕੀਤਾ। ਪਰ ਸ਼ਰਧਾਲੂ ਇਸ ਬਾਰੇ ਕੀ ਸੋਚਦੇ ਨੇ, ਸ਼ਰਧਾਲੂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਬਾਬਾ, ਕੀ ਕਹਿਣਾ ਚਾਹੋਗੇ? ਹਰਿਮੰਦਰ ਸਾਹਿਬ ਪਹੁੰਚੇ, ਇੱਕ ਲੜਕੀ ਦੇ ਵੱਲੋਂ ਯੋਗਾ ਕਰਦੇ ਇੱਕ ਫੋਟੋ ਪਾਈ ਗਈ ਸੀ, ਹੁਣ 295 ਏ ਦਾ ਪਰਚਾ ਦਰਜ ਹੋਇਆ, ਬਿਲਕੁਲ ਸਹੀ ਹੋਇਆ ਜੀ?
ਜੀ, ਇਹ ਵੇਖੋ ਜੀ, ਧਾਰਮਿਕ ਸਥਾਨ ਤੇ ਉੱਤੇ ਜਿਹੜੀ ਸ਼ਰਧਾ ਭਾਵ ਨਾਲ ਆਉਂਦੇ ਨੇ ਲੋਕ, ਉਹ ਸ਼ਰਧਾ ਭਾਵ ਨੂੰ ਬਰਕਰਾਰ ਰੱਖਣਾ ਚਾਹੀਦਾ। ਕੋਈ ਐਵੇਂ ਦਾ ਕੋਈ ਵੀ ਕਿਸੇ ਵੀ ਧਰਮ ਸਥਾਨ ਤੇ ਜਾ ਕੇ ਕੋਈ ਐਵੇਂ ਦਾ ਕੰਮ ਨਹੀਂ ਕਰਨਾ ਚਾਹੀਦਾ ਜਿਹੜਾ ਉਸ ਧਾਰਮਿਕ ਮਰਿਆਦਾ ਦੇ ਉਲਟ ਹੋਵੇ ਜੀ।
ਬਿਲਕੁਲ ਸਹੀ ਕੀਤਾ ਪੁਲਿਸ ਨੇ।
ਮੈਂ ਸਹੀ ਗਲਤ ਦੀ ਗੱਲ ਨਹੀਂ ਕਰ ਰਿਹਾ ਜੀ, ਮੈਂ ਕਹਿੰਦਾ ਕਿਸੇ ਵੀ ਧਰਮ ਦੇ ਨਾਲ ਜਿਹੜਾ ਸੰਬੰਧਿਤ ਕੋਈ ਵੀ ਕੰਮ ਹੈ ਉਹਨੂੰ ਤੁਸੀਂ ਧਾਰਮਿਕ ਆਸਪੈਕਟ ਤੋਂ ਵੇਖ ਸਕਦੇ ਹੋ, ਕਿਉਂਕਿ ਜੇ ਯੋਗਾ ਕਰਨਾ ਬਾਹਰ ਵੀ ਕਰ ਸਕਦੇ ਆਪਾਂ, ਅੰਦਰ ਗੁਰਦੁਆਰਾ ਸਾਹਿਬ ਦੇ ਦਾਇਰੇ ਦੇ ਵਿੱਚ, ਉਹਦੇ ਪਰਿਕਰਮਾ ਦੇ ਵਿੱਚ ਇਹ ਕੰਮ ਕਰਨਾ ਮੈਨੂੰ ਆਪ ਨੂੰ ਲੱਗਦਾ ਕਿ ਗਲਤ ਹੈ।
ਉਹ ਹੁਣ ਵੀਡੀਓ ਪਾ ਕੇ ਲੜਕੀ ਕਹਿ ਰਹੀ ਹੈ ਕਿ ਮੇਰੇ ਕੋਲ ਗਲਤੀ ਹੋ ਗਈ ਹੈ ਜੀ।
ਉਹ ਤਾਂ ਜੀ ਹੁਣ ਜਿਨ੍ਹਾਂ ਨੇ ਕੰਪਲੇਂਟ ਕੀਤੀ ਹੈ, ਜਿਨ੍ਹਾਂ ਨੇ ਕਾਰਵਾਈ ਕਰਨੀ ਹੈ, ਇਹ ਤਾਂ ਉਹਨਾਂ ਦੀ ਸੋਚ ਹੈ ਨਾ ਜੀ।
ਇਹ ਲੱਗਦਾ ਕਿ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਧਾਰਮਿਕ ਜਗ੍ਹਾ ਦੇ ਉੱਪਰ ਇਹ ਨਹੀਂ ਚੀਜ਼ਾਂ ਹੋਣੀਆਂ ਚਾਹੀਦੀਆਂ।
ਬਿਲਕੁਲ ਜੀ, ਧਰਮ ਕੋਈ ਵੀ ਹੋਵੇ, ਧਾਰਮਿਕ ਸਥਾਨ ਕੋਈ ਵੀ ਹੋਵੇ, ਉੱਥੇ ਕੋਈ ਵੀ ਐਵੇਂ ਦੀ ਹਰਕਤ ਨਹੀਂ ਕਰਨੀ ਚਾਹੀਦੀ, ਐਵੇਂ ਦੀ ਗੱਲ ਨਹੀਂ ਕਰਨੀ ਚਾਹੀਦੀ ਜਿਹੜੀ ਉਸ ਧਰਮ ਦੇ ਜਾਂ ਉਸ ਦੀ ਮਰਿਆਦਾ ਦੇ ਉਲਟ ਹੋਵੇ। ਧੰਨਵਾਦ।
ਬਿਲਕੁਲ ਜੀ, ਲੋਕ ਕਹਿ ਰਹੇ ਨੇ ਕਿ ਕਾਰਵਾਈ ਸਖਤ ਜਿਹੜੀ ਹੋਈ ਹੈ ਬਹੁਤ ਵਧੀਆ ਹੋਇਆ, ਕਿਉਂਕਿ ਇਦਾਂ ਦੀਆਂ ਧਾਰਮਿਕ ਜਗ੍ਹਾ ਦੇ ਉੱਪਰ ਆ ਕੇ ਸਾਨੂੰ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਦੇਸ਼ ਵਿਦੇਸ਼ ਤੋਂ ਪਹੁੰਚਦੇ ਨੇ, ਉਹਨਾਂ ਦੇ ਵਿੱਚ ਕੀ ਦਾ ਮੈਸੇਜ ਆਵੇਗਾ। ਪਰ ਹੁਣ ਕਹਿ ਸਕਦੇ ਆ ਜਿਹੜੀ ਕਾਰਵਾਈ ਹੋਈ ਆ ਉਹਦੇ ਨਾਲ ਜਿਹੜੇ ਸ਼ਰਧਾਲੂ ਜਿਹੜੇ ਆ ਰਹੇ ਨੇ ਉਹ ਵੀ ਸਹਿਮਤ ਲੱਗ ਰਹੇ ਨੇ। ਜੀ ਸ਼ਰਮਿਲਾ।
ਜੀ, ਬਹੁਤ ਬਹੁਤ ਸ਼ੁਕਰੀਆ ਮਨਜਿੰਦਰ ਤਮਾਮ ਜਾਣਕਾਰੀ ਦੇ ਲਈ ਤੇ ਸ਼ਰਧਾਲੂਆਂ ਦੇ ਨਾਲ ਗੱਲ ਕਰਨ ਦੇ ਲਈ, ਉਹਨਾਂ ਦੀ ਰਾਏ ਜਾਣਨ ਦੇ ਲਈ। ਤਾਂ ਇੱਥੇ ਕੁੜੀ ਦੇ ਵੱਲੋਂ ਜਿਸ ਤਰ੍ਹਾਂ ਇਸ ਇਨਫਲੂਐਂਸਰ ਦੇ ਵੱਲੋਂ ਇੱਕ ਫੋਟੋ ਜਿਹੜੀ ਆ ਉਹ ਸ਼ੇਅਰ ਕੀਤੀ ਗਈ ਸੀ, ਜਿਸ ਤੋਂ ਬਾਅਦ ਹਾਲਾਂਕਿ ਲਗਾਤਾਰ ਇਸ ਦੀ ਨਿਖੇਧੀ ਵੀ ਕੀਤੀ ਗਈ। ਤਮਾਮ ਲੋਕਾਂ ਦੇ ਵੱਲੋਂ ਵੀ ਸਾਫ਼ ਤੌਰ ਤੇ ਕਹਿਣਾ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਨੇ ਉਹ ਇਸ ਤਰ੍ਹਾਂ ਦੀਆਂ ਵੀਡੀਓਜ਼ ਨਾ ਬਣਾਈਆਂ ਜਾਣ, ਇਸ ਤਰ੍ਹਾਂ ਦੀਆਂ ਰੀਲਸ ਨਾ ਬਣਾਈਆਂ ਜਾਣ, ਕਿਉਂਕਿ ਹਰ ਇੱਕ ਧਾਰਮਿਕ ਸਥਾਨ ਦੀ ਇੱਕ ਮਰਿਆਦਾ ਹੁੰਦੀ ਹੈ ਜਿਸ ਦੀ ਪਾਲਣਾ ਹਰ ਇੱਕ ਇਨਸਾਨ ਨੂੰ ਕਰਨੀ ਲਾਜ਼ਮੀ ਹੁੰਦੀ ਹੈ। ਤਾਂ ਇੱਥੇ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਜਿਸ ਤਰ੍ਹਾਂ ਪਰਿਕਰਮਾ ਦੇ ਵਿੱਚ ਇਸ ਕੁੜੀ ਦੇ ਵੱਲੋਂ ਜਿਹੜਾ ਯੋਗਾ ਕੀਤਾ ਗਿਆ ਸੀ, ਇਸ ਤੋਂ ਬਾਅਦ ਇਸ ਦੀ ਫੋਟੋ ਵੀ ਜਿਹੜੀ ਆ ਉਹ ਸ਼ੇਅਰ ਕੀਤੀ ਗਈ। ਤਾਂ ਲਗਾਤਾਰ ਇਸ ਮਾਮਲੇ ਦੇ ਵਿੱਚ ਨਿਖੇਧੀ ਕੀਤੀ ਗਈ, ਜਿਸ ਤੋਂ ਬਾਅਦ ਅੰਮ੍ਰਿਤਸਰ ਪੁਲਿਸ ਦੇ ਵੱਲੋਂ 295 ਦਾ ਮਾਮਲਾ ਵੀ ਜਿਹੜਾ ਉਹ ਦਰਜ ਕਰ ਲਿਆ ਗਿਆ।